Hello ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਵਧੀਆ recipe ਲੈ ਕੇ ਆਏ ਹਾਂ। ਅੱਜ ਆਪਾਂ ਬਣਾਵਾਂਗੇ ਜੀ ਭਰਵਾਂ ਸ਼ਿਮਲਾ ਮਿਰਚ, ਜੋ ਕਿ ਫਟਾਫਟ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਭਰਵਾਂ ਸ਼ਿਮਲਾ ਮਿਰਚ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਜੀ ਆਪਾਂ ਨੂੰ ਸ਼ਿਮਲਾ ਮਿਰਚ। ਇਹ ਮੇਰੇ ਕੋਲ ਅੱਧਾ ਕਿਲੋ ਸ਼ਿਮਲਾ ਮਿਰਚ ਹੈ ਤੇ ਇਹਨੂੰ ਆਪਾਂ ਕੱਟ ਕੇ ਤਿਆਰ ਕਰਦੇ ਹਾਂ, ਫਿਰ ਬਾਕੀ ਤਿਆਰੀ ਬਾਅਦ ਵਿੱਚ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲਵਾਂਗੇ। ਆਹ ਦੇਖੋ, ਇਹਨੂੰ ਆਪਾਂ ਵਿੱਚੋਂ ਵੀ ਚੰਗੀ ਤਰ੍ਹਾਂ ਪੂਰਾ ਸਾਫ਼ ਕਰ ਦੇਣਾ ਹੈ। ਆ ਬੀ ਵੀ ਇਹਦੇ ਆਪਾਂ ਕੱਢ ਕੇ ਚੰਗੀ ਤਰ੍ਹਾਂ ਸ਼ਿਮਲਾ ਮਿਰਚ ਨੂੰ ਚੈੱਕ ਕਰ ਲੈਣਾ ਹੈ। ਇਹਨੂੰ ਇਸ ਤਰ੍ਹਾਂ ਆਪਾਂ ਕੱਟ ਕੇ ਤਿਆਰ ਕਰਾਂਗੇ। ਇਹਨਾਂ ਨੂੰ ਮੈਂ ਧੋ ਕੇ ਸੁਕਾ ਕੇ ਰੱਖ ਲਿਆ ਸੀ, ਇਹ ਬਿਲਕੁਲ ਸੁੱਕੀਆਂ ਨੇ। ਇਸ ਤਰ੍ਹਾਂ ਹੀ ਆਪਾਂ ਇੱਕ ਦੂਜੀ ਸ਼ਿਮਲਾ ਮਿਰਚ ਹੋਰ ਕੱਟਦੇ ਹਾਂ। ਸ਼ਿਮਲਾ ਮਿਰਚਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਵਿੱਚੋਂ ਵੀ ਸਾਫ਼ ਕਰ ਲਿਆ, ਇਹਦੇ ਸਾਰੇ ਬੀਜ ਕੱਢ ਨੇ। ਤੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ ਤੇ ਬਾਅਦ ਵਿੱਚ ਇਹਦੇ ਵਿੱਚ ਫਿਲਿੰਗ ਭਰਾਂਗੇ। ਇੱਧਰ ਕੜਾਹੀ ਵਿੱਚ ਮੈਂ 2 ਚਮਚੇ ਸਰੋਂ ਦਾ ਤੇਲ ਲਿਆ ਹੈ, ਕਿਉਂਕਿ ਸ਼ਿਮਲਾ ਮਿਰਚਾਂ ਨੂੰ ਬਹੁਤ ਹੀ ਘੱਟ ਤੇਲ ਲੱਗਦਾ ਹੈ। ਇਹਦੇ ਵਿੱਚ ਆਪਾਂ ਹੁਣ ਸ਼ਿਮਲਾ ਮਿਰਚ ਪਾਵਾਂਗੇ। ਇਹਨੂੰ ਆਪਾਂ 50% ਪਕਾਵਾਂਗੇ ਤੇ 50% ਆਪਾਂ ਫਿਲਿੰਗ ਕਰਕੇ ਪਕਾਵਾਂਗੇ, ਕਿਉਂਕਿ ਜੇ ਆਪਾਂ ਇਹਦੇ ਵਿੱਚ ਫਿਲਿੰਗ ਕਰਕੇ ਇਹਨੂੰ ਤਾਂ ਤਲਦੇ ਹਾਂ ਜਾਂ ਪਕਾਉਂਦੇ ਹਾਂ ਤੇ ਫਿਰ ਇਹ ਥੋੜ੍ਹਾ ਇਹਦੇ ਵਿੱਚ ਕੱਚਾਪਨ ਰਹਿੰਦਾ, ਤੇ ਇਸ ਤਰ੍ਹਾਂ ਥੋੜ੍ਹੀ ਆਸਾਨੀ ਨਾਲ ਪੱਕ ਜਾਂਦੀ ਹੈ ਤੇ ਫਿਲਿੰਗ ਵੀ ਬਾਹਰ ਨਹੀਂ ਨਿਕਲਦੀ। ਬਸ ਇੰਨੇ ਕੁ ਆ ਗਏ ਨੇ ਤੇ ਮੈਂ ਇਹਨੂੰ ਦੁਬਾਰਾ ਦੂਸਰੇ ਬੈਚ ਵਿੱਚ ਫਿਰ ਫਰਾਈ ਕਰਾਂਗੀ। ਫਲੇਮ ਮੀਡੀਅਮ ਕਰਕੇ ਇਹਨੂੰ ਆਪਾਂ ਢੱਕ ਕੇ 1-2 ਮਿੰਟ ਇਸ ਤਰ੍ਹਾਂ ਪਕਾਉਂਦੇ ਹਾਂ। ਸ਼ਿਮਲਾ ਮਿਰਚਾਂ ਨੂੰ ਆਪਾਂ ਇੰਨਾ ਕੁ ਫਰਾਈ ਕਰਾਂਗੇ। ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢਦੇ ਹਾਂ। ਹੁਣ ਬਚੀਆਂ ਹੋਈਆਂ ਸ਼ਿਮਲਾ ਮਿਰਚਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਥੋੜ੍ਹਾ ਫਰਾਈ ਕਰਾਂਗੇ। ਫਲੇਮ ਆਪਾਂ ਮੀਡੀਅਮ ਤੇ ਇਹਨੂੰ 3-4 ਮਿੰਟ ਪਕਾਇਆ, ਕਿਉਂਕਿ ਉਹ ਬਹੁਤ ਜਲਦੀ ਸੌਫਟ ਹੁੰਦੀਆਂ ਨੇ। ਸ਼ਿਮਲਾ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਫਰਾਈ ਕਰਕੇ ਕੱਢ ਲਿਆ ਤੇ ਹੁਣ ਇਹ ਠੰਡੀਆਂ ਹੋ ਗਈਆਂ ਨੇ। ਤੇ ਹੁਣ ਆਪਾਂ ਇਹਦੇ ਵਾਸਤੇ ਫਿਲਿੰਗ ਤਿਆਰ ਕਰਦੇ ਹਾਂ। ਕੜਾਹੀ ਵਿੱਚ ਮੈਂ ਉਹੀ ਤੇਲ ਸੀ ਜਿਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਥੋੜ੍ਹੀ ਫਰਾਈ ਕੀਤੀ ਸੀ, ਉਸੇ ਤੇਲ ਵਿੱਚ ਮੈਂ ਇੱਕ ਚੁਟਕੀ ਹਿੰਗ ਪਾਈ ਹੈ, ਇੱਕ ਚਮਚਾ ਜੀਰਾ। ਇਹਨਾਂ ਨੂੰ ਮੈਂ ਹਲਕਾ ਜਿਹਾ ਭੁੰਨ ਲਵਾਂਗੀ। ਇਹਦੇ ਨਾਲ ਹੀ ਕੱਟਿਆ ਹੋਇਆ ਬਰੀਕ ਲਸਣ, ਨਾਲ ਹੀ ਕੱਟਿਆ ਹੋਇਆ ਬਰੀਕ ਅਦਰਕ। ਇਹਦਾ ਥੋੜ੍ਹਾ ਜਿਹਾ ਕੱਚਾਪਨ ਕੱਢ ਕੇ ਫਿਰ ਪਿਆਜ਼ ਐਡ ਕਰ।
ਲਸਣ ਤੇ ਅਦਰਕ ਨੂੰ ਆਪਾਂ ਥੋੜਾ ਫਰਾਈ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ। ਪਿਆਜ਼ ਦਾ ਵੀ ਆਪਾਂ ਕੱਚਾਪਨ ਹੀ ਕੱਢਣਾ ਹੈ, ਪਿਆਜ਼ ਨੂੰ ਬਹੁਤਾ ਭੁੰਨਣਾ ਨਹੀਂ ਹੈ। ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਰੀ ਮਿਰਚ ਪਾਵਾਂਗੇ। ਜਿੰਨਾ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ, ਉਨੇ ਹਿਸਾਬ ਨਾਲ ਇਹਦੇ ਵਿੱਚ ਮਿਰਚ ਐਡ ਕਰੋ। ਮੈਂ ਇਹਦੇ ਵਿੱਚ ਇੰਨੀ ਕੁ ਮਿਰਚ ਐਡ ਕਰਾਂਗੀ। ਇਹਨੂੰ 1-2 ਸੈਕਿੰਡ ਵਾਸਤੇ ਹਲਕਾ ਜਿਹਾ ਭੁੰਨ ਲਵਾਂਗੇ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਇਹ ਦਰਦਰੀ ਕੁੱਟੀ ਹੋਈ ਥੋੜੀ ਕਾਲੀ ਮਿਰਚ ਪਾ ਦਾਂਗੇ। ਕਾਲੀ ਮਿਰਚ ਦੇ ਨਾਲ ਹੀ 1 ਚਮਚਾ ਧਨੀਆ ਪਾਊਡਰ, 1 ਚਮਚਾ ਹਲਦੀ ਪਾਊਡਰ, ਥੋੜਾ ਜਿਹਾ ਹੋਰ ਪਾ ਲਓ, 1 ਚਮਚਾ ਦੇਗੀ ਮਿਰਚ। ਇੱਥੇ ਤੁਸੀਂ ਆਮਚੂਰ ਵੀ ਪਾ ਸਕਦੇ ਹੋ, ਪਰ ਮੈਂ ਇਹ ਵਾਲਾ 1 ਚਮਚਾ ਅਨਾਰਦਾਨਾ ਪਾਇਆ ਹੈ। ਇਹਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਇਹਦੇ ਵਿੱਚ 4 ਮੈਂ ਉਬਲੇ ਹੋਏ ਆਲੂ ਲਏ ਸੀ, ਉਹ ਐਡ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪੋਟੈਟੋ ਮੈਸ਼ਰ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਵਾਂਗੇ। 1 ਚਮਚਾ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਜਾਂ ਘੱਟ ਪਾ ਸਕਦੇ ਹੋ। ਤੇ 1 ਛੋਟਾ ਚਮਚਾ ਮੈਂ ਗਰਮ ਮਸਾਲਾ ਲਿਆ, ਉਹ ਐਡ ਕਰਾਂਗੇ। ਇਹਦੇ ਨਾਲ ਹੀ ਕੱਟਿਆ ਹੋਇਆ ਬਰੀਕ ਧਨੀਆ, ਇਹਨੂੰ ਵੀ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਸਾਡੀ ਆਲੂਆਂ ਦੀ ਫਿਲਿੰਗ ਬਣ ਕੇ ਬਿਲਕੁਲ ਰੈਡੀ ਹੈ। ਇੱਥੇ ਤੁਸੀਂ ਨਮਕ ਚੈੱਕ ਕਰ ਲਓ, ਤੁਹਾਨੂੰ ਘੱਟ ਲੱਗਦਾ ਤੁਸੀਂ ਹੋਰ ਐਡ ਕਰ ਸਕਦੇ ਹੋ। ਹੁਣ ਇਹਨੂੰ ਥੋੜਾ ਠੰਡਾ ਕਰਕੇ ਫਿਰ ਆਪਾਂ ਇਹਦੀ ਸ਼ਿਮਲਾ ਮਿਰਚ ਵਿੱਚ ਫਿਲਿੰਗ ਕਰਦੇ ਹਾਂ। ਫਿਲਿੰਗ ਆਪਣੀ ਠੰਡੀ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਸ਼ਿਮਲਾ ਮਿਰਚ ਵਿੱਚ ਭਰਦੇ ਹਾਂ। ਤੁਸੀਂ ਇਸ ਤਰ੍ਹਾਂ ਚਮਚ ਦੀ ਸਹਾਇਤਾ ਨਾਲ ਇਹਨੂੰ ਚੰਗੀ ਤਰ੍ਹਾਂ ਭਰ ਦੇਣਾ ਹੈ, ਦਬਾ ਕੇ ਭਰਨਾ ਹੈ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲਾ। ਇਸ ਤਰ੍ਹਾਂ ਇਹਨੂੰ ਆਪਾਂ ਭਰ ਕੇ ਤਿਆਰ ਕਰਨਾ ਤੇ ਬਾਕੀ ਵੀ ਆਪਾਂ ਸ਼ਿਮਲਾ ਮਿਰਚਾਂ ਭਰ ਕੇ ਤਿਆਰ ਕਰਦੇ ਹਾਂ। ਲਓ ਜੀ, ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਭਰ ਕੇ ਰੈਡੀ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਇੱਧਰ ਮੈਂ ਕੜਾਹੀ ਵਿੱਚ 1 ਚਮਚਾ ਸਰੋਂ ਦਾ ਤੇਲ ਗਰਮ ਰੱਖਿਆ ਸੀ। ਇਹ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਸ਼ਿਮਲਾ ਮਿਰਚਾਂ ਨੂੰ ਪਾਉਂਦੇ ਹਾਂ।
ਇਹਨਾਂ ਨੂੰ ਆਪਾਂ 5 ਮਿੰਟ ਹੀ ਫਰਾਈ ਕਰਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਵੀ ਫਰਾਈ ਕੀਤਾ ਹੈ। ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਆਪਾਂ ਪਹਿਲਾਂ ਫਰਾਈ ਕੀਤਾ, ਜਿਹੜੀ ਆਪਾਂ ਇਹਦੇ ਵਿੱਚ ਫਿਲਿੰਗ ਭਰੀ ਹੈ, ਉਹ ਬਾਹਰ ਨਹੀਂ ਨਿਕਲਦੀ ਤੇ ਸ਼ਿਮਲਾ ਮਿਰਚਾਂ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਉਲਟਾ ਪਲਟਾ ਕੇ ਸਾਰੇ ਪਾਸਿਓਂ ਚੰਗੀ ਤਰ੍ਹਾਂ ਸੇਕ ਲਵਾਂਗੇ। ਇੱਥੇ ਆਪਾਂ ਫਲੇਮ ਮੀਡੀਅਮ ਰੱਖਾਂਗੇ, ਫਲੇਮ ਹਾਈ ਨਹੀਂ ਕਰਨੀ। ਹੁਣ ਇਹਨਾਂ ਨੂੰ ਢੱਕ ਕੇ 5 ਮਿੰਟ ਆਪਾਂ ਪਕਾਵਾਂਗੇ ਤੇ ਫਿਰ ਚੈੱਕ ਕਰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। 5 ਮਿੰਟ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਇਆ ਸੀ ਤੇ ਹੁਣ ਕਰਦੇ ਹਾਂ ਜੀ ਆਪਾਂ ਇਹਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਭਰਵਾਂ ਸ਼ਿਮਲਾ ਮਿਰਚ ਬਣ ਕੇ ਰੈਡੀ ਹੈ, ਜੋ ਕਿ ਬੜੀ ਜਲਦੀ ਬਣ ਕੇ ਤਿਆਰ ਹੋਈ ਹੈ। ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਹਨੂੰ ਤੁਸੀਂ ਪਰੌਂਠੀ ਨਾਲ, ਰੋਟੀ ਨਾਲ ਤੇ ਪੂੜੀ ਨਾਲ ਵੀ ਖਾ ਸਕਦੇ ਹੋ। ਕੋਈ ਵੀ ਤੁਸੀਂ ਦਾਲ ਸਬਜ਼ੀ ਬਣਾਓ, ਉਹਦੇ ਨਾਲ ਇਹਨੂੰ ਬਣਾ ਕੇ ਮਹਿਮਾਨ ਆਉਣ, ਉਹਨਾਂ ਨੂੰ ਸਰਵ ਕਰ ਸਕਦੇ ਹੋ। ਸੋ ਇਹ ਸੀ ਭਰਵਾਂ ਸ਼ਿਮਲਾ ਮਿਰਚ ਦੀ recipe, ਜੋ ਕਿ ਬੜੀ ਆਸਾਨੀ ਨਾਲ ਫਟਾਫਟ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।